ਓਏ ਬਾਈਕ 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 ਡਿੱਕ ਨਹੀਂ ਲੱਗਦਾ। ਓਏ ਮਿੱਟੀ ਸਿੱਟਦਾ ਪਿੱਛੇ।
ਉਹ ਖੜ ਜਾ।
ਬੰਦ ਹੋ ਗਿਆ, ਉਹ ਬੰਦ ਹੋ ਗਿਆ।
ਉਹ ਉਹ ਲੋ ਲਾ ਲਾ ਲੋ, ਉਹ ਲੋ ਲਾ ਲਾ ਲੋ।
ਉਹ ਟੁੱਟ ਗਿਆ ਸੰਗਲ ਓਏ।
ਲੋ ਲਾਇਆਗਾ ਲੋ ਲੋ ਤੋਂ ਬਿਨਾਂ ਨਹੀਂ ਲੈ ਕੇ ਆਂਦਾ। ਹਾਂ, ਲੋ ਨਾ ਕੱਢੂ ਟਰੈਕਟਰ ਹੁਣ ਇੱਥੋਂ।
ਓਏ ਉਹ ਕੱਟ ਕੁੰਡਾ ਜੀ ਖਿੱਚ ਲਿਆ ਭਾਂਦਾ ਯਾਰ ਸਾਰਾ ਹੀ।
ਉਹਦਾ ਕੁੰਡਾ ਤੋੜਦਾ ਕਰਾ ਦਾ ਜਮੀ।
ਟੁੱਟ ਗਿਆ ਕੁੰਡਾ ਆ ਕਿ ਨਿਕਲ ਗਿਆ।
ਓਏ ਬਾਈਕ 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 ਡਿੱਕ ਨਹੀਂ ਲੱਗਦਾ। ਓਏ ਮਿੱਟੀ ਸਿੱਟਦਾ ਪਿੱਛੇ।
ਆਲੇ ਇਹਦੇ ਜ਼ੋਰ ਨਹੀਂ ਲੱਗਿਆ ਟਰੈਕਟਰ ਦਾ।
ਇਹਨੇ ਜ਼ੋਰ ਨਹੀਂ ਲਵਾਇਆ ਤਾਂ ਜ਼ੋਰ ਨਹੀਂ ਲਵਾਇਆ ਟਰੈਕਟਰ ਦਾ ਦੇਖ।
ਟਰੈਕਟਰ ਹੁਣ ਤੁਰ ਪਿਆ ਦੀ ਟਰੈਕਟਰ ਮਾੜਾ ਤੁਰ ਪੂ ਜਾਊ।
ਓਏ ਆਂਟ ਕੱਢ ਦੇ ਹੋਰ ਕੱਢ ਕੇ ਕਹੀ ਨਾਲ। ਕਹੀ ਉਧਰਲੇ ਪਾਸੇ ਪਈ ਆ ਪਰਲੇ।
ਟਰੈਕਟਰ ਤਾਂ ਤੁਰ ਪਿਆ ਸੀਗਾ, ਪਹਿਲਾਂ ਤਾਂ
ਪਹਿਲੇ ਨਾਲ ਚਾਲ ਬਣਾ,
ਇਹਨੇ ਤਾਂ ਪਹਿਲਾਂ ਹੀ ਵੱਡਾ ਗੇਅਰ ਲਾ ਲੈਣੇ
ਜ਼ੋਰ ਨਹੀਂ ਲੱਗਿਆ ਟਰੈਕਟਰ ਦਾ।
ਪਹਿਲੇ ਨਾਲ ਚਾਲ ਬਣਾ, ਪਹਿਲੇ ਹਾਈ ਨਾ।
ਪਹਿਲੇ ਨਾਲ ਨਹੀਂ ਜਾਂਦਾ।
ਪਹਿਲਾਂ।
ਉਹ ਹਾਈ ਨਾ ਚਾਲ ਬਣੂ, ਚਾਲ ਬਣਾਉਣੀ ਇਹਨੇ ਤਾਂ ਯਾਰ।
ਚਾਲ ਬਣੇ ਤੁਰਦਾ ਨਹੀਂ, ਤੂੰ ਵੀ ਟਰੈਕਟਰ ਫੇਰ ਹੈ।
ਥੱਲੇ ਦਾਲ ਦਾਲ ਵਾਲੀ ਕਸੂਤੀ ਬਣ ਗਈ।
ਪਹਿਲਾਂ ਇਹਦਾ ਉੱਚਾ ਕਰਨਾ ਸੀ ਇੱਥੋਂ, ਪਹਿਲੀ ਨਿਕਲ ਸੀ ਤਾਂ ਮੂਹਰੇ ਯਾਰ।
ਮਾਰੋ ਖਿੱਚ ਕੇ ਲੈ ਗਿਆ ਤੇਰਾ
ਕਾਹਨੂੰ ਆਇਆ ਕਹੀ ਹੋਵੇ ਯਾਰ ਇੱਥੇ, ਜਦੋਂ ਐ ਲੱਗੇ ਦਲ ਦਲ ਜੀ ਬਣ ਗਈ ਮਾੜੀ ਮੈਨੂੰ ਚਾਰ ਤੱਕ ਹੋਰ ਉਹ ਦਲ ਉੱਚਾ ਤਾਂ ਯਾਰ ਬਹਿ ਜਾਂਦਾ ਨਾ ਇੱਥੋਂ।
ਕਹਿੰਦਾ ਰੇਸ ਨਾ ਬਣੇ
ਅਸੀਂ ਤਾਂ ਗੱਡੀ ਕੱਟ ਕੱਟ ਹੀ ਰੱਖਦੀ ਗੱਲਾਂ ਬਸ।
ਹਿੱਸਾ ਥੱਲੇ ਲੱਗ ਗਿਆ।
ਛੋਟਾ ਰੱਖ ਗੇਰ ਪਾਣੀ, ਉਹ ਛੋਟਾ ਰੱਖ ਗੇਰ।
ਥੱਲੇ ਲੱਗ ਗਿਆ ਹਿੱਸਾ। ਹੋਰ ਆ ਗੱਲ ਹੁਣ ਟਾਇਰਾਂ ਦੀ ਮਾਰੀ ਨਹੀਂ ਆਉਂਦਾ, ਇਹਦੇ ਥੱਲੇ ਕਰ ਲਿਆ ਗੋਲੇ ਨਹੀਂ ਕਰਦਾ।
ਲੈ ਵੀ ਲਾਉਣੀ ਪੈ ਗਈ ਟਰਾਲੀ। ਜੌਂਡੀਅਰ ਨੇ ਵੀ ਕਰਤਾ ਪੂਰੇ ਦਿਖਾਏ ਤੇ ਪ੍ਰੀਤ ਦੀ ਰੇਸ ਹੌਲੀ ਕਰਕੇ ਖੜ ਗਿਆ ਕੰਮ। ਗਾਂ ਲੈ ਗਿਆ। ਐ ਐ ਉਹ ਰੋਕ ਲੈ, ਆ ਮਾਰਦਾ ਸੀਟੀਆਂ ਵੀ। ਲੋ ਪ੍ਰੀਤ ਫਸ ਗਿਆ।
ਹੋਰ ਕਿੱਥੇ ਫਸ ਗਿਆ ਯਾਰ ਉਹਦਾ?
ਹੂੰ ਪਾਈਪ ਪਾਈਪ ਲਾਈਨ ਦੇ ਕੋਲੇ ਹੱਥ ਨੇ ਜੀ।
ਅੱਛਾ, ਉਹ ਜਿਹੜਾ ਤਾਹਾਂ ਖੜਾ ਫਸ ਗਿਆ ਸੀ।
ਹਾਂ ਤਾਂ ਹਾਂ ਢਿੱਡ ਜਾ ਲੱਗ ਗਈ ਸਾਰਾ ਨਾ ਭਾਈ, ਥੱਲੇ ਤੱਕ ਲੱਗ ਗਈ ਟਰਾਲੀ। ਹੁਣ ਚੱਕਣੀ ਇਹਦੇ ਬੱਸੋਂ ਬਾਹਰ ਹੋ ਗਈ ਪ੍ਰੀਤ ਦੇ। ਐ ਪਿੰਡੀ ਵਾਲਾ ਕਹਿੰਦੇ ਮਨਪ੍ਰੀਤ ਸੀਗਾ, ਉਹ ਲਾਈ ਖੜੀ ਲਾਈਨ ਸਾਰੇ ਟਰੈਕਟਰਾਂ ਦੀ। ਕਰਾਹ ਜੀ ਬਾਲਾ ਕੁੰਡਾ ਜਾਣਾ।